ਪੰਜਾਬ ਦੇ ਵਿੱਚ ਨਾ ਧਰਮ ਪਰਿਵਰਤਨ ਦਾ ਮੁੱਦਾ ਵੀ ਅਹਿਮ ਸਵਾਲ ਹੈ, ਵੱਡਾ ਸਵਾਲ ਹੈ। ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੀ ਫਿਜ਼ਾ 'ਚ ਚਰਚਾ ਖੂਬ ਚੱਲਦੀ ਹੈ ਕਿ ਇੱਥੇ ਜੀ ਜਬਰੀ ਧਰਮ ਪਰਿਵਰਤਨ ਕਰਾ ਕੇ ਈਸਾਈ ਬਣਾਇਆ ਜਾ ਰਿਹਾ। ਵੈਸੇ ਤਾਂ ਪੰਜਾਬ ਦੇ ਵਿੱਚ ਹਿੰਦੂ ਵੀ ਵੱਸਦਾ ਹੈ, ਸਿੱਖ ਵੀ ਵੱਸਦਾ ਹੈ, ਮੁਸਲਮਾਨ ਵੀ ਵੱਸਦਾ ਹੈ, ਈਸਾਈ ਵੀ ਵੱਸਦਾ ਹੈ। ਤੇ ਇਸ ਧਰਤੀ ਦੇ ਜਨਮੇ ਇਸ ਮੂਲ ਦੇ ਪੰਜਾਬੀ ਨੇ। ਬਾਹਰੋਂ ਜਿਹੜੀ ਆਮਦ ਹੋ ਰਹੀ ਹੈ, ਉਹ ਵੀ ਆਪਣੇ ਆਪ 'ਚ ਸਵਾਲ ਹੈ। ਹੋਰਨਾਂ ਸੂਬਿਆਂ ਤੋਂ ਸਾਰੇ ਧਰਮਾਂ ਦੇ ਹਵਾਲੇ ਨਾਲ ਜਿਹੜੀ ਖਾਸ ਕਰ ਹਿੰਦੂ ਤੇ ਮੁਸਲਮਾਨ ਜਾਂ ਹੋਰਨਾਂ ਸੂਬਿਆਂ ਦੇ ਉਹ ਜਿਹੜੇ ਆ ਰਹੇ ਨੇ, ਉਹਦੇ ਨਾਲ ਵੀ ਕਹਿੰਦੇ ਪੰਜਾਬ ਦੀ ਫਿਜ਼ਾ ਦਾ ਰੰਗ ਬਦਲ ਰਿਹਾ। ਪਰ ਇੱਧਰ ਪੰਜਾਬ 'ਚ ਰਹਿੰਦਿਆਂ ਹੀ ਜਿਹੜੇ ਧਰਮ ਪਰਿਵਰਤਨ ਦੇ ਸੈਂਟਰ ਖੁੱਲ੍ਹ ਰਹੇ ਨੇ, ਜਿਵੇਂ ਦੱਸਿਆ ਜਾ ਰਿਹਾ ਕਿ ਗੁਰਦਾਸਪੁਰ 'ਚ ਹਾਲ ਹੀ 'ਚ ਇੱਕ ਸੌ ਵੀਹ ਨਵੀਆਂ ਚਰਚ ਖੁੱਲ੍ਹੀਆਂ ਜਾਂ ਸੈਂਟਰ ਖੁੱਲ੍ਹੇ, ਜਿਸ ਧਰਮ ਪਰਿਵਰਤਨ ਦਾ ਹੀ ਕੰਮ ਚੱਲਦਾ। ਸੋ ਇਸ ਤਰ੍ਹਾਂ ਦੀ ਪ੍ਰਕਿਰਿਆ ਦੇ ਤਹਿਤ ਜਿਹੜੇ ਸੈਂਟਰ ਖੁੱਲ੍ਹ ਰਹੇ ਨੇ, ਕਹਿੰਦੇ ਉਹਨਾਂ ਨੇ ਵੀ ਫਿਕਰ ਵਧਾਇਆ। ਸੋ ਇਹ ਫਿਕਰਾਂ ਦੇ ਵਿੱਚ ਮੈਂ ਕੁਝ ਰਿਪੋਰਟ ਲੱਭ ਰਿਹਾ ਸੀ, ਉਹ ਕਹਿੰਦੇ ਪਿਛਲੇ ਦੋ ਸਾਲਾਂ 'ਚ ਪੰਜਾਬ 'ਚ ਸਾਢੇ ਤਿੰਨ ਲੱਖ ਲੋਕਾਂ ਨੇ ਈਸਾਈ ਧਰਮ ਨੂੰ ਅਪਣਾਇਆ। ਇਸ ਵਰ੍ਹੇ ਦੇ ਵਿੱਚ ਵੀਹ ਸੌ ਚੌਵੀ ਦੇ ਵਿੱਚ ਦੋ ਲੱਖ ਤੋਂ ਵੱਧ ਲੋਕ ਤੇ ਉਹ ਤੋਂ ਪਹਿਲਾਂ ਵੀਹ ਸੌ ਤੇਈ ਦੇ ਵਿੱਚ ਡੇਢ ਲੱਖ ਤੋਂ ਵੱਧ ਲੋਕਾਂ ਨੇ ਈਸਾਈ ਧਰਮ ਅਪਣਾਇਆ। ਹੋਰ ਛੱਡੋ, ਜਿਹੜੇ ਸਿੱਖ ਖੋਜੀ ਨੇ, ਸਿੱਖ ਵਿਦਵਾਨ ਨੇ ਡਾਕਟਰ ਰਣਵੀਰ ਸਿੰਘ, ਜੇਕਰ ਮੈਂ ਉਹਨਾਂ ਦੀ ਗੱਲ ਕਰਾਂ ਤਾਂ ਉਹਨਾਂ ਦਾ ਦਾਅਵਾ ਏ, ਉਹਨਾਂ ਦੇ ਸਰਵੇ ਰਿਪੋਰਟਾਂ ਦਾ ਦਾਅਵਾ ਏ ਕਿ ਪੰਜਾਬ ਦੇ ਵਿੱਚ ਇਸ ਮੌਕੇ ਈਸਾਈ ਭਾਈਚਾਰੇ ਦੀ ਵਸੋਂ ਪੰਦਰਾਂ ਫੀਸਦੀ ਤੱਕ ਪਹੁੰਚ ਗਈ ਹੈ। ਰਣਵੀਰ ਡਾਕਟਰ ਰਣਵੀਰ ਸਿੰਘ ਆਪਣੀ ਖੋਜੀ ਖੋਜ ਦੇ ਰਾਹੀਂ ਅਹਿਮ ਤੱਥ ਲਿਆਉਂਦੇ ਨੇ। ਉਹ ਕਹਿੰਦੇ ਕਿ ਇੱਕ ਪੁਆਇੰਟ ਛੱਬੀ ਸੀ ਜਦੋਂ ਸਾਡੀ ਆਬਾਦੀ ਦੋ ਕਰੋੜ ਸੱਤਰ ਲੱਖ ਦੀ ਜਨਸੰਖਿਆ ਸੀਗੀ। ਅੱਜ ਦੀ ਤਰੀਕ ਸਾਡੀ ਗਿਣਤੀ ਵੱਧ ਗਈ ਤੇ ਪਰ ਈਸਾਈ ਭਾਈਚਾਰੇ ਦੀ ਗਿਣਤੀ ਪੰਦਰਾਂ ਫੀਸਦੀ ਵੱਧ ਗਈ। ਦੋ ਕਰੋੜ ਸੱਤਰ ਲੱਖ ਦੀ ਆਬਾਦੀ ਵਾਲੇ ਪੰਜਾਬ ਦੇ ਵਿੱਚ ਈਸਾਈ ਭਾਈਚਾਰਾ ਕਹਿੰਦੇ ਇੱਕ ਪੁਆਇੰਟ ਛੱਬੀ ਪ੍ਰਤੀਸ਼ਤ ਹੀ, ਮਤਲਬ ਡੇਢ ਪ੍ਰਤੀਸ਼ਤ ਵੀ ਨਹੀਂ ਸੀ। ਪਰ ਅੱਜ ਦੀ ਤਰੀਕ 'ਚ ਉਹ ਕਹਿੰਦੇ ਪੰਦਰਾਂ ਫੀਸਦ ਤੋਂ ਵੱਧ ਪੰਜਾਬ 'ਚ ਈਸਾਈ ਭਾਈਚਾਰਾ ਵੱਸਦਾ ਹੈ। ਸੋ ਇਹ ਵੱਡਾ ਧਰਮ ਪਰਿਵਰਤਨ, ਇਹਦੇ ਪਿੱਛੇ ਸਿੱਖਿਆ ਦਾ, ਸਿਹਤ ਦਾ, ਰੁਜ਼ਗਾਰ ਦਾ, ਮਕਾਨ ਦਾ, ਕਾਰ ਦਾ, ਬੱਚੇ ਨੂੰ ਵਿਦੇਸ਼ ਭੇਜਣ ਦਾ, ਕਹਿੰਦੇ ਇਹ ਸਾਰੇ ਲਾਲਚ ਵੀ ਦਿੱਤੇ ਜਾ ਰਹੇ ਨੇ। ਰਾਸ਼ਨ ਪੱਤਾ, ਗਰੀਬਾਂ ਦੀ ਗਰੀਬੀ ਚੱਕ ਹੋ ਗਈ। ਪਰ ਦੂਸਰੇ ਪਾਸੇ ਕੀ ਸਾਡੀਆਂ ਧਾਰਮਿਕ ਸੰਸਥਾਵਾਂ, ਹਿੰਦੂ, ਸਿੱਖ ਜਾਂ ਇੱਥੋਂ ਤੱਕ ਕਿ ਮੁਸਲਮਾਨ ਵੀ ਜਿਹੜੇ ਬਦਲ ਰਹੇ ਨੇ, ਉਹਨਾਂ ਦੀਆਂ ਸੰਸਥਾਵਾਂ ਕੀ ਆਪਣੇ ਆਰਥਿਕ ਤੌਰ ਤੇ ਕਮਜ਼ੋਰ ਜਾਂ ਪਿਛੜੇ ਭਾਈਚਾਰੇ ਨੂੰ ਨਾਲ ਲੈ ਕੇ ਨਹੀਂ ਤੁਰ ਰਹੀਆਂ? ਉਹ ਕਾਰਨ ਹੈ ਜਾਂ ਉਧਰ ਮਿਲ ਹੀ ਇੰਨਾ ਕੁਛ ਰਿਹਾ ਕਿ ਹੁਣ ਤਾਂ ਦਲਿਤ ਹਿੰਦੂ, ਦਲਿਤ ਸਿੱਖ ਜਾਂ ਗਰੀਬ ਮੁਸਲਮਾਨ ਕੀ, ਛੋਟੇ ਕਿਸਾਨ ਵੀ ਉਧਰ ਨੂੰ ਜਾ ਰਹੇ ਨੇ, ਛੋਟਾ ਗਰੀਬ ਹਿੰਦੂ ਵੀ ਉਧਰ ਨੂੰ ਜਾ ਰਿਹਾ, ਇਹ ਵੀ ਸਵਾਲ ਖੜ੍ਹੇ ਹੋ ਗਏ ਨੇ। ਸੋ ਇਹ ਖੋਜ ਰਿਪੋਰਟ ਅਹਿਮ ਤੌਰ ਤੇ ਫਿਕਰਮੰਦੀ ਪ੍ਰਗਟਾਉਂਦੀ ਹੈ। ਉਹ ਦੱਸਦੇ ਨੇ ਕਿ ਗੁਰਦਾਸਪੁਰ ਦੇ ਖੇਤਰ ਦੇ ਵਿੱਚ ਹੀ ਪਿਛਲੇ ਪੰਜ ਸਾਲਾਂ ਦੇ ਵਿੱਚ ਚਾਰ ਲੱਖ ਤੋਂ ਵੱਧ ਲੋਕ ਈਸਾਈ ਬਣੇ ਨੇ ਤੇ ਲਗਭਗ ਇੱਕ ਸੌ ਵੀਹ ਤੋਂ ਵੱਧ ਧਰਮ ਪਰਿਵਰਤਨ ਸੈਂਟਰ ਜਿਹੜੇ ਹਾਲ ਹੀ 'ਚ ਖੁੱਲ੍ਹੇ ਨੇ। ਸੋ ਇਹਨਾਂ ਚੀਜ਼ਾਂ ਨੇ ਪੰਜਾਬ ਦੀ ਫਿਜ਼ਾ ਦੇ ਵਿੱਚ ਤਬਦੀਲੀ ਲਿਆਉਣੀ ਸ਼ੁਰੂ ਕੀਤੀ ਹੈ, ਜਿਹੜੇ ਆਉਣ ਵਾਲੇ ਸਮੇਂ 'ਚ ਕੋਈ ਨਵਾਂ ਰੂਪ ਲੈ ਸਕਦੀ ਹੈ। ਇਹ ਵੀ ਪਹਿਲੂ ਵਾਚਣਯੋਗ ਸੀ, ਇਸੇ ਲਈ ਇਸ ਪਹਿਲੂ ਤੇ ਖਬਰਾਂ ਲੈ ਕੇ ਹਾਜ਼ਰ ਸੀ। ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼ ਲੋਕਾਂ ਲਈ।